ਦੇਸ਼ ਭਰ ਦੀਆਂ ਕੇਂਦਰੀ ਟ੍ਰੇਡ ਯੂਨੀਅਨ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਦਿੱਤੇ ਭਾਰਤ ਬੰਦ ਦੇ ਸੱਦੇ ਦੇ ਅਨੁਸਾਰ ਦਰਜਨਾਂ ਜਥੇਬੰਦੀਆਂ ਵੱਲੋਂ ਜਾਖੜ ਪਾਤੜਾਂ ਟੀ ਪੁਆਇੰਟ ਤੇ ਇਕੱਠੇ ਹੋ ਕੇ ਧਰਨਾ ਲਗਾਉਂਦਿਆਂ ਚੱਕਾ ਜਾਮ ਕੀਤਾ ਗਿਆ। ਵੱਡੀ ਗੱਲ ਇਹ ਰਹੀ ਹੈ ਕਿ ਇਸ ਚੱਕੇ ਜਾਮ ਦੇ ਵਿੱਚ ਬੀਬੀਆਂ ਵੀ ਪੀਲੀਆਂ ਚੁੰਨੀਆਂ ਲੈ ਕੇ ਹੁੰਮ ਹੁਮਾ ਕੇ ਪਹੁੰਚੀਆਂ ਅਤੇ ਕੇਂਦਰ ਸਰਕਾਰ ਖਿਲਾਫ ਦੱਬ ਕੇ ਨਾਅਰੇਬਾਜ਼ੀ ਕੀਤੀ। ਉੱਥੇ ਹੀ ਸ਼ਹਿਰ ਦੇ ਵਿੱਚ ਬਾਜ਼ਾਰ ਵੀ ਬੰਦ ਦੇਖਣ ਨੂੰ ਮਿਲੇ।
ਸਾਡੇ ਜਵਾਨ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਵੇਂ ਗੋਲੀਆਂ ਨਾਲ ਭੁੰਨ ਰੱਖੇ ਨੇਗੇ, ਕਿਵੇਂ ਅੱਥਰੂ ਗੋਲੇ ਸਿੱਟ ਰਹੇ ਨੇਗੇ।
ਜਿਸ ਸੂਬੇ ਦੇ ਵਿੱਚ ਉੱਪਰੋਂ ਪਾਣੀ ਥੱਲੇ ਨੂੰ ਆਉਂਦਾ ਹੈ, ਉਹਦਾ ਹੱਕ ਪਹਿਲਾ ਹੁੰਦਾ ਹੈ। ਹਰਿਆਣੇ ਦਾ ਬਾਅਦ ਦੇ ਵਿੱਚ ਹੈ ਤੇ ਹਿਮਾਚਲ ਦਾ ਇਹਦਾ, ਰਾਜਸਥਾਨ ਦਾ ਉਸ ਤੋਂ ਵੀ ਬਾਅਦ ਹੈ।
ਅਸੀਂ ਉਹਨਾਂ ਦੇ ਦੁਸ਼ਮਣ ਆ? ਸਾਤੋਂ ਵੋਟਾਂ ਲੈ ਕੇ, ਸਾਡੀਆਂ ਵੋਟਾਂ ਲੈ ਕੇ ਮੌਜਾਂ ਮਾਰਦੇ ਨੇ। ਉਲਟਾ ਸਾਨੂੰ ਆ ਦੇਖੋ ਹੁਣ ਕਿਵੇਂ ਮੰਗਾਂ ਮੰਗਣ ਗਿਆ ਨੂੰ।
ਇਹ ਅੱਗੇ ਗੰਗਾ ਨਗਰ ਹੋਰ ਕਿਤੇ ਜਾਵੇ ਅੱਗੇ, ਉਹਨਾਂ ਦਾ ਹੱਕ ਘਟਦਾ ਜਾਂਦਾ। ਪਰ ਸਾਨੂੰ ਹੱਕ ਕਿੰਨਾ ਮਿਲਦਾ ਹੈ?
ਸਾਡੀਆਂ ਮੰਗਾਂ ਨਜਾਇਜ਼ ਨਹੀਂ ਹੈਗੀਆਂ, ਜਾਇਜ਼ ਨੇ। ਜਿਹੜੇ ਸਾਡੇ ਤੇ ਉਹ ਅਤਿਆਚਾਰ ਕਰ ਰਹੇ ਨੇ, ਉਹ ਕਿੰਨਾ ਖਤਰਨਾਕ ਹੈ।
ਸਾਡੀਆਂ ਤਾਂ ਨਹਿਰਾਂ ਖਾਲੀ ਪਈਆਂ ਨੇ, ਸਾਡੇ ਖੂਹ ਸੂਏ ਖਾਲੀ ਰਹਿੰਦੇ ਨੇ।
ਉਹਨਾਂ ਨੂੰ ਸੋਚਣਾ ਚਾਹੀਦਾ ਵੀ ਸਾਡੇ ਬੱਚਿਆਂ ਵਰਗੇ ਇਹ ਬੱਚੇ ਨੇ।
ਆਹ ਹਾਲ ਹੈ ਸਾਡਾ ਬਾਰ-ਬਾਰ।
ਇਹ ਦੁਨੀਆ ਦਾ ਜਿਹੜਾ ਕਿਸਾਨ ਹੈ, ਦੁਨੀਆ ਦਾ ਢਿੱਡ ਭਰਦਾ, ਫਸਲਾਂ ਉਗਾ ਕੇ ਖੂਨ ਪਸੀਨੇ ਦੀ ਕਮਾਈ ਹੈ, ਦੁਨੀਆ ਦਾ ਢਿੱਡ ਭਰਦਾ, ਉਹੀ ਸਾਡਾ ਇਹ ਖੋਹਣ ਜਾ ਰਹੇ ਨੇ।
ਆਹ ਗੁੜਗਾਵਾ ਵਾਲਿਆਂ ਨੇ, ਇਹਨੇ ਗੁੜਗਾਵਾ ਹੋਟਲ ਖਰੀਦ ਲਿਆ ਸੁਖਬੀਰ ਬਾਦਲ ਨੇ। ਹੁਣ ਗੱਲ ਤਾਂ ਪੋਲੀਟੀਕਲ ਕਈ ਵਾਰ ਆਉਂਦੀ ਹੈ, ਕਰਨੀ ਵੀ ਪੈਂਦੀ ਹੈ। ਹੁਣ ਕਰੀਏ ਕੀ, ਜਦੋਂ ਸਾਡਾ ਨਹਿਰਾਂ ਹੀ ਲੈ ਕੇ ਕੱਢ ਕੇ ਪਾਣੀ ਬਾਹਰ, ਅਗਲੇ ਦਾ ਬਈ ਗੁੜਗਾਵਾ ਦੇਣਾ ਹੀ ਹੈ ਹੋਟਲ, ਕੀ ਹੋ ਜੂ ਅਠਾਰਾਂ ਕਿੱਲਿਆਂ ਦਾ?
ਇਹਦੇ ਵਿੱਚੋਂ ਜਦੋਂ ਇਹਨਾਂ ਨੇ ਆਪ ਲਾ ਬਣਾ ਲਿਆ ਸਾਤੋਂ, ਤਾਂ ਫਿਰ ਇਹ ਐਵੇਂ ਵਾਂਗੂ ਲੈ ਕੇ ਜਾਣਗੇ।
ਕਿਉਂਕਿ ਬਹੁਤ ਵੱਡਾ ਪਾਣੀ ਸਾਡਾ ਬਾਹਰ ਲੈ ਕੇ ਜਾਈ ਜਾ ਰਿਹਾ।
ਆ ਜਿਹੜੇ ਲੰਗਰ ਲੱਗਦੇ ਨੇ, ਗਰੀਬ ਖਾਂਦੇ ਨੇ, ਉਹ ਕਿੱਥੋਂ ਆਊਗਾ?
ਇਸੇ ਤਰ੍ਹਾਂ ਸਾਡਾ ਬਿਜਲੀ ਦਾ ਸਿਸਟਮ ਹੈ।
ਦੁਬਾਰਾ ਦਿੱਲੀ ਜੇ ਜਾਣਾ ਪੈ ਗਿਆ ਕਿ ਔਰਤਾਂ ਸਭ ਤੋਂ ਵੱਧ ਜਾਣਗੀਆਂ?
ਹੁਣ ਬਿਜਲੀ ਸਿਸਟਮ ਅਸੀਂ ਪੈਦਾ ਕਰੀਏ, ਕਿੰਨੀ ਅਸੀਂ ਥਰਮਲ ਪਲਾਂਟ ਲਾਏ ਤੇ ਸਾਡੀ ਬਿਜਲੀ ਬਾਹਰ, ਤੇ ਅਸੀਂ ਰਾਤਾਂ ਨੂੰ ਸਾਨੂੰ ਬਿਜਲੀ,
ਹਾਂ, ਬਹੁਤ ਸਭ ਤੋਂ ਵੱਧ, ਉਦੋਂ ਵੀ ਜ਼ਿਆਦੇ, ਪਹਿਲਾਂ ਨਾਲੋਂ ਵੀ ਸਾਡੇ ਚਿੱਤ 'ਚ ਹੌਸਲਾ ਬਹੁਤ ਵੱਧ ਹੈਗਾ।
ਪੂਰੀ ਤਿਆਰੀ ਹੈ ਤੁਹਾਡੇ ਵੱਲੋਂ?
ਰਾਤ ਨੂੰ ਸਾਨੂੰ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਕਿਸਾਨ ਰਾਤਾਂ ਨੂੰ
ਪੂਰੀ ਤਿਆਰੀ, ਪੂਰੀ ਤਿਆਰੀ, ਪੂਰੀ ਤਿਆਰੀ ਨਾਲ ਜਾਵਾਂਗੇ।
ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਸੰਘਰਸ਼ ਕਿਵੇਂ ਕਰ?
ਸਿਆਲਾਂ ਦੇ ਵਿੱਚ ਪੋਹ ਮਾਘ ਦੇ ਵਿੱਚ ਉਹ ਰਾਤ ਨੂੰ ਮੋਟਰਾਂ ਚਲਾਉਂਦਾ।
ਉਹਨਾਂ ਚਿਰ ਅਸੀਂ ਆਉਂਦੇ ਨਹੀਂ ਵਾਪਸ।
ਦੂਜੇ ਪਾਸੇ ਵੱਡੇ ਇੰਡਸਟਰੀਅਲ ਲੋਕ ਨੇ ਜਿਹੜੇ, ਉਹਨਾਂ ਨੂੰ ਦਿਨ 'ਚ ਬਿਜਲੀ ਤੇ ਉਹਨਾਂ ਨੂੰ ਵਾਧੂ ਬਿਜਲੀ।
ਜਦੋਂ ਸਾਡੀਆਂ ਮੰਗਾਂ ਪੂਰੀਆਂ ਹੋ ਗਈਆਂ, ਅਸੀਂ ਫੇਰ ਵਾਪਸ ਆਵਾਂਗੇ। ਸਾਡੇ ਸਾਨੂੰ ਘਰਾਂ ਦੀ ਪਰਵਾਹ ਨਹੀਂ, ਸਾਨੂੰ ਜਨਤਾ ਦੀ ਪਰਵਾਹ ਹੈ ਵੀ ਗਰੀਬ ਭੁੱਖਾ ਨਾ ਮਰੇ।
ਇਹ ਸਾਰੇ ਕਿਤੇ ਕਿਸਾਨ ਨਾਲ ਧੱਕਾ ਰੋਜ਼ ਹੀ ਹੁੰਦਾ ਹੈ। ਇਹ ਅੱਜ ਕੋਈ ਪਹਿਲਾ ਦਿਨ ਨਹੀਂ ਹੈ।
ਜੇ ਅੱਜ ਇਹ ਸਾਡੀ ਐਮਐਸਪੀ ਖਤਮ ਕਰਦੇ ਨੇ, ਇਹਦੇ ਵਿੱਚ ਗਰੀਬ ਭੁੱਖਾ ਮਰੂ।
ਆ ਸਾਡਾ ਬਜਟ ਦੇਖ ਲਓ, ਖੇਤੀ ਬਜਟ।
ਅੱਜ ਅਸੀਂ ਥੋੜ੍ਹੇ ਸਮੇਂ ਦੇ ਲਈ ਪੰਜਾਬ ਦੀ ਐਮਰਜੈਂਸੀ ਮੀਟਿੰਗ ਕੀਤੀ ਹੈ। ਉਸ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਹੈ ਕਿ ਜਿਹੜਾ ਚੌਵੀ ਤਰੀਕ ਦਾ ਪ੍ਰੋਗਰਾਮ ਅਸੀਂ ਚੰਡੀਗੜ੍ਹ ਦਾ ਅਣ ਮਿੱਥੇ ਸਮੇਂ ਦੇ ਲਈ ਮਿੱਥਿਆ ਸੀ, ਉਹਨੂੰ ਅਣਮਿੱਥੇ ਸਮੇਂ ਦੇ ਲਈ ਅਸੀਂ ਹਾਲ ਦੀ ਘੜੀ ਉਹਨੂੰ ਰੱਦ ਕਰ ਰਹੇ ਹਾਂ। ਦੂਜੀ ਗੱਲ, ਜਿਹੜੇ ਕਿਸਾਨ ਚਾਹੇ ਉਹ ਸ਼ੰਭੂ ਬਾਰਡਰ ਹੈ, ਚਾਹੇ ਉਹ ਖਨੌਰੀ ਬਾਰਡਰ ਹੈ, ਉਹਨਾਂ ਬਾਰਡਰਾਂ ਤੇ ਲੜ ਰਹੇ ਹੈ। ਸਰਕਾਰ ਨੇ ਜੋ ਉਹਨਾਂ ਨਾਲ ਜ਼ਬਰ ਕੀਤਾ ਹੈ, ਜਿਵੇਂ ਬਗਾਨੇ ਦੇਸ਼ ਵਾਲੇ ਨਾਗਰਿਕ ਵਾਲਾ ਵਤੀਰਾ ਹੈ ਉਹਨਾਂ ਨਾਲ ਕੀਤਾ ਹੈ, ਚਾਹੇ ਪਾਣੀ ਦੀਆਂ ਬੁਛਾੜਾਂ ਮਾਰਨ ਦੀ ਗੱਲ ਹੈ, ਚਾਹੇ ਉਹਨਾਂ ਤੇ ਗੋਲੇ ਵਰਾਉਣ ਦੀ ਗੱਲ ਹੈ, ਚਾਹੇ ਉਹਨਾਂ ਤੇ ਲਾਠੀਆਂ ਵਰਾਉਣ ਦੀ ਗੱਲ ਹੈ, ਉਹਨਾਂ ਨੂੰ ਫੱਟੜ ਕਰਨ ਦੀ ਗੱਲ ਹੈ, ਉੱਥੇ ਕਿੱਲਾਂ ਕੱਢਣ ਦੀ ਗੱਲ ਹੈ, ਕੰਧਾਂ ਕੱਢਣ ਦੀ ਗੱਲ ਹੈ, ਅਸੀਂ ਉਹਦੀ ਜ਼ੋਰਦਾਰ ਨਿੰਦਿਆ ਕਰਦੇ ਹਾਂ ਤੇ ਉਹਨਾਂ ਬਾਈਆਂ ਨੂੰ ਕਹਿੰਦੇ ਹਾਂ ਕਿ ਤਕੜੇ ਰਹੋ। ਅਸੀਂ ਕੱਲ੍ਹ ਵੀ ਕਿਹਾ ਸੀ, ਅੱਜ ਅਸੀਂ ਫੈਸਲਾ ਕਰਕੇ ਤੁਹਾ ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜੇ ਕਿਸਾਨ ਲੜ ਰਹੇ ਹੈ, ਕਿਉਂਕਿ ਸਾਰੀਆਂ ਮੰਗਾਂ ਸਾਂਝੀਆਂ ਨੇ। ਇਸ ਕਰਕੇ ਅਸੀਂ ਤਾਲਮੇਲ ਮੇ ਐਕਸ਼ਨ ਕਰਨ ਦੇ ਲਈ ਕੱਲ੍ਹ ਕੱਲ੍ਹ ਨੂੰ ਜਿਹੜਾ ਪ੍ਰੋਗਰਾਮ ਹੈ ਲਿਖਿਆ ਹੈ। ਤੀਜੀ ਗੱਲ ਇਹ ਹੈ ਕਿ ਅਸੀਂ ਤਿੰਨ ਥਾਵਾਂ ਦੇ ਉੱਤੇ ਜਿਹੜੇ ਭਾਜਪਾ 'ਚ ਆ ਕਾਂਗਰਸ 'ਚੋਂ ਛਾਲ ਮਾਰ ਕੇ ਗਏ ਹੈ, ਚਾਹੇ ਉਹ ਇਹਨਾਂ ਦਾ ਭਾਜਪਾ ਦਾ ਪ੍ਰਧਾਨ ਹੈ ਪੰਜਾਬ ਦਾ ਸੁਨੀਲ ਜਾਖੜ, ਅਮਰਿੰਦਰ ਕੈਪਟਨ ਅਮਰਿੰਦਰ ਸਿੰਘ ਹੈ, ਕੇਵਲ ਸਿੰਘ ਢਿੱਲੋਂ ਹੈ, ਤਿੰਨਾਂ ਦੀਆਂ ਰਿਹਾਇਸ਼ਾਂ ਦਾ ਜਿਹੜਾ ਘਿਰਾਓ ਹੈ ਉਹ ਕੱਲ੍ਹ ਤੋਂ ਉਦੋਂ ਤੱਕ ਕੀਤਾ ਜਾਊਗਾ ਜਦੋਂ ਤੱਕ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਅਗਲੀ ਕਾਲ ਹੈ ਉਹ ਆ ਨਹੀਂ ਜਾਂਦੀ। ਤੀਜੀ ਤੀਜੀ ਗੱਲ ਇਹ ਹੈ ਕਿ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਕੱਲ੍ਹ ਤੋਂ ਫਰੀ ਕੀਤੇ ਜਾਣਗੇ, ਜਾਂ ਉਹ ਇਹ ਪ੍ਰੋਗਰਾਮ ਉਦੋਂ ਤੱਕ ਚੱਲਣਗੇ ਜਦੋਂ ਤੱਕ ਸੰਯੁਕਤ ਕਿਸਾਨ ਮੋਰਚਾ ਜਿਹੜਾ ਸਾਰੇ ਹਿੰਦ ਭਾਰਤ ਦਾ, ਜਿਹ 'ਚ ਬਾਰਾਂ ਸੂਬਿਆਂ ਨੇ ਹਿੱਸਾ ਲਿਆ, ਰਾਤ ਸਾਡੀ ਮੀਟਿੰਗ ਹੋਈ ਹੈ, ਉਸ ਕਰਕੇ ਉਹਨਾਂ ਦੀ ਕਾਲ ਕੱਲ੍ਹ ਨੂੰ ਮੀਟਿੰਗ ਹੋਣੀ ਹੈ, ਉਸ ਮੀਟਿੰਗ 'ਚ ਕੀ ਫੈਸਲਾ ਆਉਂਦਾ ਉਦੋਂ ਤੱਕ ਇਹ ਜਿਹੜੀਆਂ ਮੈਂ ਦੋ ਗੱਲਾਂ ਗਿਣਾਈਆਂ ਨੇ ਇਹ ਅਸੀਂ ਬੰਦ ਕਰਾਂਗੇ। ਤੇ ਉਹ ਬਾਈਆਂ ਨੂੰ ਅੱਜ ਲਲਕਾਰਾ ਮਾਰ ਕੇ ਕਹਿੰਦੇ ਹਾਂ ਕਿ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ, ਕਿਉਂਕਿ ਮੰਗਾਂ ਸਾਰੀ ਕਿਸਾਨੀ ਦੀਆਂ ਨੇ, ਸਾਂਝੀਆਂ ਨੇ, ਇਸ ਕਰਕੇ ਅਸੀਂ ਤੇਰਾਂ ਤਰੀਕ ਨੂੰ ਤੁਹਾਡੇ ਜ਼ਬਰ ਕੀਤਾ, ਚੌਦਾਂ ਦੀ ਮੀਟਿੰਗ ਸੱਦੀ ਹੈ, ਪੰਦਰਾਂ ਨੂੰ ਮੈਦਾਨ 'ਚ ਆ ਗਏ ਤੇ ਹੁਣ ਮੈਦਾਨ 'ਚੋਂ ਤੱਕ ਰਹਾਂਗੇ ਜਦੋਂ ਤੱਕ ਇਹ ਮੰਗਾਂ ਮੰਨੀਆਂ ਨਹੀਂ ਜਾਂਦੀਆਂ।
ਜਿੱਥੇ ਛੋਟਾ ਕਿਰਤੀ, ਭਾਵੇਂ ਉਹ ਡਾਕਟਰ ਹੈ, ਭਾਵੇਂ ਕੋਈ ਹੋਰ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹਦਾ ਹੀ ਹਾਲ ਹੈ।
ਇਹ ਦੇਖੋ ਜੀ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ। ਸਾਰਾ ਭਾਰਤ ਅੱਜ ਬੰਦ ਕੀਤਾ ਗਿਆ।
ਹੁਣ ਸਤਵੰਤ ਖੰਡੇਵਾਲ ਜੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਦਸ ਮਿੰਟ ਵਾਸਤੇ।
ਜਿੱਥੇ ਸਾਰਾ ਭਾਰਤ ਬੰਦ ਹੈ, ਉੱਥੇ ਅਸੀਂ ਅੱਜ ਲਹਿਰੇ ਦੇ ਵਿੱਚ ਸਮੁੱਚੀਆਂ ਜਥੇਬੰਦੀਆਂ, ਸਮੁੱਚੇ ਲੋਕ, ਜੋ ਪੈਨਸ਼ਨ ਵਾਲੇ ਸਾਡੇ ਮੁਲਾਜ਼ਮ ਵੀਰ ਹੈ, ਉਹ ਹੈ ਸਾਰੇ ਵੱਖ-ਵੱਖ ਤਬਕਿਆਂ ਦੇ, ਜਿਹੜੀ ਸਾਰੇ ਤਬਕਿਆਂ ਦੇ ਜਿਹੜੇ ਲੋਕ ਹੈ ਉਹ ਆਏ ਆ, ਉਹ ਸਾਰੇ ਦੁਖੀ ਹੈ, ਕਿਉਂਕਿ ਇਹਦੇ ਵਿੱਚ ਸਾਰੀਆਂ ਸਾਂਝੀਆਂ ਮੰਗਾਂ, ਜਿਹੜੇ ਲੋਕ ਅਸੀਂ ਰੋਟੀ ਖਾਂਦੇ ਹਾਂ ਉਹਨਾਂ ਦੀਆਂ ਸਭ ਦੀਆਂ ਮੰਗਾਂ ਨੇ, ਸਾਂਝੀਆਂ ਨੇ।
ਕਿਸਾਨ ਸਾਥੀਓ, ਮਜ਼ਦੂਰ ਸਾਥੀਓ ਤੇ ਨਾਲ ਸਾਡੇ ਮੁਲਾਜ਼ਮ ਸਾਥੀ, ਆਪਾਂ ਜਿਹੜਾ ਸੋਲਾਂ ਦਾ ਇਹ ਧਰਨਾ ਜਾਂ ਇਹ ਬੰਦ ਹੈ ਜਿਹੜਾ ਸਾਰਾ, ਇਹ ਬੜਾ ਸੋਚ ਸਮਝ ਕੇ ਬੜੇ ਟਾਈਮ ਤੋਂ ਰੱਖਿਆ ਤੇ ਆਪਾਂ ਇਹਦੇ ਵਿੱਚ ਪੂਰੇ ਸਫਲ ਵੀ ਹਾਂ, ਕਿਉਂਕਿ ਇਸ ਬੰਦ ਦੇ ਵਿੱਚ ਜਦੋਂ ਵੀ ਅਸੀਂ ਕਿਸੇ ਕੋਲ ਵੀ ਗਏ, ਲਹਿਰੇ ਦੇ ਵਿੱਚ, ਮੂਣਕ ਦੇ ਵਿੱਚ ਜਾਂ ਸਾਰੇ ਪੰਜਾਬ ਦੇ ਵਿੱਚ, ਅਸੀਂ ਯੂਨੀਅਨਾਂ ਕੋਲ ਗਏ, ਟਰੱਕ ਵਾਲਿਆਂ ਕੋਲ, ਉਹ ਕਹਿੰਦੇ ਵੀ ਪੂਰਨ ਬੰਦ ਰੱਖਾਂਗੇ ਅਸੀਂ, ਤੁਹਾਡਾ ਪੂਰਨ ਸਮਰਥਨ ਦੇਵਾਂਗੇ।
ਇਹ ਜਾਣੀ ਮਤਲਬ ਅਸੀਂ ਦਸ ਕੁ ਵਜੇ ਤੋਂ ਲਾ ਕੇ ਚਾਰ ਵਜੇ ਤੱਕ ਜੋ ਆਪਣਾ ਟੀ ਪੁਆਇੰਟ ਹੈ ਜਾਖਲ ਵਾਲਾ, ਇਹ ਬੰਦ ਕੀਤਾ ਹੋਇਆ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਕਿਉਂਕਿ ਜਿਹੜੀਆਂ ਮੰਗਾਂ ਨੇ ਸਾਂਝੀਆਂ ਨੇ, ਉਹਨਾਂ ਸਾਂਝੀਆਂ ਮੰਗਾਂ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਜਿੱਥੇ ਅੱਜ ਰੋਸ ਹੋ ਰਿਹਾ ਹੈ, ਭਾਰਤ ਬੰਦ ਹੈ, ਅਸੀਂ ਲਹਿਰੇ ਦੇ ਵਿੱਚ ਵੀ ਜਾਮ ਕੀਤਾ। ਹਰਿਆਣੇ ਦੇ ਵਿੱਚ ਜੋ ਹਰਿਆਣਾ ਸਰਕਾਰ ਨੇ ਕੀਤਾ, ਉਹ ਜੋ ਉੱਥੇ ਕਿਸਾਨ ਸਾਡੇ ਭਰਾ ਹੈ, ਸਾਡੇ ਘਰਾਂ ਚੋਂ ਹੈ, ਸਾਡੇ ਪਰਿਵਾਰਾਂ ਚੋਂ ਹੈ, ਉਹਨਾਂ ਦੇ ਨਾਲ ਧੱਕਾ ਹੋਇਆ।
ਸਕੂਲਾਂ ਦੀਆਂ ਗੱਡੀਆਂ ਸਾਰੀਆਂ ਬੰਦ ਕਰੀਆਂ, ਉਹਨਾਂ ਨੇ ਵੀ ਪੂਰਾ ਸਮਰਥਨ ਦਿੱਤਾ।
ਇਹ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਜੇ ਉਹਨਾਂ ਦੇ ਨਾਲ ਕਿਸੇ ਪ੍ਰਕਾਰ ਦਾ ਧੱਕਾ ਹੁੰਦਾ ਹੈ, ਜ਼ਾਲਮ ਸਰਕਾਰ ਹੋਰ ਅੱਗੇ ਆਉਂਦੀ ਹੈ, ਤਾਂ ਸਾਡੀ ਜਥੇਬੰਦੀ ਵੱਲੋਂ ਵੀ, ਸਮੁੱਚੇ ਲੋਕਾਂ ਵੱਲੋਂ ਵੀ ਸੰਯੁਕਤ ਕਿਸਾਨ ਮੋਰਚਾ ਜਦੋਂ ਕਾਲ ਕਰਦਾ, ਸਾਨੂੰ ਸੱਦਾ ਦਿੰਦਾ, ਅਸੀਂ ਉਹਨਾਂ ਦੀ ਪਿੱਠ ਤੇ ਖੜ੍ਹੇ ਹਾਂ ਅਤੇ ਖੜ੍ਹੇ ਰਹਾਂਗੇ, ਉਹਨਾਂ ਦੀ ਮਦਦ ਤੇ ਜਾਵਾਂਗੇ।
ਹਰ ਥਾਂ ਤੇ ਜਿੱਥੇ ਵੀ ਗਏ ਸਾਨੂੰ ਪੂਰਾ ਲੋਕਾਂ ਨੇ ਤੇ ਸਾਡੇ ਸਮਝਦਾਰ ਕਿਸਾਨਾਂ ਨੇ ਸਾਨੂੰ ਪੂਰਾ ਸਾਥ ਦਿੱਤਾ ਹੈ ਤੇ ਬਹੁਤ ਵਧੀਆ ਜਿਹੜਾ ਬੰਦ ਹੈ ਇਹ ਪੂਰਾ ਜਾਮ ਹੈ ਲਗਭਗ, ਮੈਂ ਹੋਰਾਂ ਫੋਨਾਂ ਤੇ ਵੀ ਮੈਨੂੰ ਪਤਾ ਲੱਗ ਗਿਆ।
ਖੱਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਸੋਚ ਲੈਣਾ ਚਾਹੀਦਾ।
ਬਾਕੀ ਸਾਥੀਓ, ਕਿਸਾਨ ਮਜ਼ਦੂਰ ਦੀ ਜਿਹੜੀ ਲੜਾਈ ਹੈ ਇਹ ਅੱਜ ਦੀ ਨਹੀਂ ਹੈ, ਬਹੁਤ ਪੁਰਾਣੀ ਚੱਲ ਰਹੀ ਹੈ, ਪਰ ਕਦੇ
ਲੋਕ ਲੋਕ ਹੁੰਦੇ ਹੈ, ਜਦੋਂ ਲੋਕ ਲੜਦੇ ਆ ਲੋਕ ਜਿੱਤਦੇ ਆ, ਸਰਕਾਰਾਂ ਹਮੇਸ਼ਾ ਹਾਰਦੀਆਂ ਹੁੰਦੀਆਂ, ਸਰਕਾਰਾਂ ਨੇ ਹਾਰਨਾ ਹੀ ਹੈ।
ਸੋ ਦੱਸ ਦਈਏ ਕਿ ਕਿਸਾਨਾਂ ਦੇ ਸਮਰਥਨ ਦੇ ਵਿੱਚ ਹਰ ਵਿਭਾਗ ਉਤਰਿਆ, ਉੱਥੇ ਹੀ ਦੂਜੇ ਪਾਸੇ ਬੀਬੀਆਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।